ਕਹਿੰਦੇ ਰਾਤ ਨੂੰ ਸੌਣਾ ਦੁੱਭਰ ਕਰਤਾ, ਕਾਹਦੀ ਮਹਿਰੋਂ ਵਾਲੇ ਨੇ ਅੱਗ ਕੱਢੀ ਐ। ਭਾਜੜਾਂ ਪੈ ਗਈਆਂ ਗੰਦ ਪਾਉਣ ਵਾਲੀਆਂ ਭੇਡਾਂ ਨੂੰ, ਜਦੋਂ ਦੀ ਸਿੰਘਾਂ ਨੇ ਜਾਗੋ ਕੱਢੀ ਐ। ਕਿ ਗੰਦ ਪਾ ਪਾ ਲੱਚਰਤਾ ਫੈਲਾਈ ਸੀ, ਇਸੇ ਕਰਕੇ ਗਾਂਹ ਨੂੰ ਧੱਕੀ ਐ। ਬਾਕੀ ਵੀ ਸੁਧਰ ਜਾਣ ਨੰਗ ਦਿਖਾ ਕੇ ਪੈਸਾ ਕਮਾਉਣ ਵਾਲੀਆਂ, ਕਿਉਂਕਿ ਜ਼ਿੰਮੇਵਾਰੀ ਖਾਲਸੇ ਨੇ ਚੱਕੀ ਐ। ਕਿ ਜਾਣਗੀਆਂ ਸੁਧਰ, ਹੱਥ ਜੋੜ ਜੋੜ ਬੋਲਿਆ, ਮਿੰਨਤ ਬਥੇਰੀ ਕੀਤੀ ਸੀ। ਇੱਕ ਅੱਧੀ ਭੇਡ ਦਾ ਮਰਨਾ ਲਾਜ਼ਮੀ ਸੀ, ਅਕਸਰ ਜ਼ਬਾਨ ਫਿਰ ਖਾਲਸੇ ਨੇ ਦਿੱਤੀ ਸੀ।
ਹੋਰ ਦਰਿਆ ਚੱਲਿਆ ਲੱਚਰਤਾ ਦਾ, ਇੰਟਰਨੈਟ ਜ਼ਰੀਏ। ਪੈਸੇ ਉਹਨਾਂ ਨੂੰ YouTube ਦਿੰਦੀ ਆ, ਇੰਸਟਾਗ੍ਰਾਮ, ਫੇਸਬੁੱਕ ਦਿੰਦਾ, ਤੇ ਇਹਦੇ ਕਰਕੇ ਉਹ ਆਪਦੇ 'ਚ ਕੱਪੜੇ ਲਾਹੁਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ। ਕਿਹੜੀ ਗਾਲ ਕੱਢਣੀ ਆ, ਕੋਈ ਮਤਲਬ ਨਹੀਂ। ਕੱਪੜੇ ਪਾਏ ਆ ਕਿ ਨਹੀਂ ਪਾਏ ਆ, ਕੋਈ ਮਤਲਬ ਨਹੀਂ। MMS leak ਹੋ ਗਿਆ, ਕੋਈ ਮਤਲਬ ਨਹੀਂ। ਕਿਉਂ ਨਹੀਂ ਮਤਲਬ? ਇਹ ਪੰਜਾਬ ਆ, ਹੈਗਾ ਮਤਲਬ ਸਾਨੂੰ। ਕੋਈ ਇੱਕ ਬੰਦਾ ਹੱਥ ਖੜ੍ਹਾ ਕਰਕੇ ਦੱਸੇ ਵੀ ਪਰਿਵਾਰ 'ਚ ਆਪਦੀ ਘਰ ਵਾਲੀ, ਆਪਦੀ ਮਾਂ, ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ, ਇੰਸਟਾਗ੍ਰਾਮ ਚਲਾ ਲੂ ਕੋਈ? ਤੇ ਜ਼ਿੰਮੇਵਾਰ ਕੌਣ ਆ ਫਿਰ? ਕਿਉਂ ਨਹੀਂ ਹਟਾਉਂਦੇ ਉਹਨਾਂ ਨੂੰ? ਮੇਰਾ ਠੇਕਾ ਲਿਆ ਇਕੱਲੇ ਦਾ? ਪ੍ਰੋਡਿਊਸਰ ਕੁੱਟਿਆ ਸੀ ਕੋਟ ਦੁੰਨੇ ਵਾਲਾ, ਕਿੰਨੇ ਵਾਰੀ ਗੱਲ ਰਿਪੀਟ ਕੀਤੀ ਆ, ਮੇਰੇ ਵਿਰੁੱਧ ਧਰਨਾ ਕਿਉਂ ਲੱਗਾ? 10 ਬੰਦੇ ਨਾਮਜ਼ਦ ਸੀ, ਇੱਕ ਦੀ ਮੌਤ ਹੋ ਗਈ, ਇੱਕ ਨਜ਼ਰਬੰਦ ਜੇਲ੍ਹ 'ਚ ਆ। ਬਾਕੀਆਂ ਦੀ ਜ਼ਮਾਨਤ ਕਰਾਉਣ ਲਈ ਬੰਦੇ ਨਹੀਂ ਹੈਗੇ। 3 ਸਾਲ ਹੋ ਗਏ, ਅਜੇ ਤੱਕ ਜ਼ਮਾਨਤ ਨਹੀਂ ਹੋਈ। ਕਿਉਂ ਨਹੀਂ ਤੁਰਦੇ? ਤੁਸੀਂ ਉਹਨਾਂ ਨੂੰ ਲਲਕਾਰਦੇ ਯਾਰ, ਤੁਸੀਂ ਉੱਥੇ ਇਕੱਠੇ ਹੁੰਦੇ ਵੀ ਸਾਡੀ ਪੰਜਾਬੀਅਤ ਦਾ ਮਸਲਾ, ਲੱਚਰਤਾ ਦਾ ਮਸਲਾ, ਬੱਚੀਆਂ ਦੇ ਰੇਪ ਹੋਈ ਜਾਂਦੇ, ਉਹਦੇ 'ਚ ਸਿਖਾਉਂਦਾ ਕੀ ਆ? ਜਿਹੜਾ ਕੰਮ ਗੁਫਾ ਵਾਲੇ ਸਾਧ ਨੇ ਕੀਤਾ ਇਹਨੇ, ਜਿਹੜਾ ਕੰਮ ਭਿੰਡਰਾਂ ਦੇ ਵਿੱਚ ਕੀਤਾ, ਜਿਹੜਾ ਕੰਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਉਹੀ ਤਾਂ ਉਹ ਦੱਸਦਾ ਸੀ ਵੀ ਐਂ ਕਰਿਆ ਕਰੋ। ਕਦੋਂ ਉੱਠੋਗੇ? ਤੁਸੀਂ ਨਹੀਂ ਉੱਠਣਾ। ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਅੱਗ ਲੱਗ ਗਈ। ਜਿਸ ਦਿਨ ਘਰੇ ਜੰਮੀ ਹੋਈ ਧੀ ਨਾਲ ਵਾਰਦਾਤ ਹੋ ਗਈ ਨਾ ਕੋਈ, ਤੇ ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਜੇ ਕਿਤੇ ਉਹਦੇ ਤੁਰ ਪੈਂਦੇ ਤਾਂ ਬਚ ਜਾਂਦੇ ਯਾਰ। ਤੇ ਫਿਰ ਤੁਸੀਂ ਵਿੱਚ ਬੰਦੇ ਪਾ ਪਾ ਕੇ ਕਹੋਗੇ ਰਾਜੀਨਾਮਾ ਕਰਾ ਦੇ, ਅੰਦਰ ਖਾਤੇ ਗੱਲਬਾਤ ਬਾਹਰ ਨਾ ਜਾਵੇ। ਪਰ ਮਹਾਰਾਜ ਨੇ ਜਿੰਨੀ ਕੁ ਹਿੰਮਤ ਬਖਸ਼ੀ ਆ, ਜਿੰਨਾ ਕੁ ਰੁਤਬਾ ਬਖਸ਼ਿਆ, ਜਿੰਨਾ ਕੁ ਦਿਮਾਗ ਬਖਸ਼ਿਆ, ਜੋਤ ਜਗਦੀ ਆ ਇਹ ਦਿਮਾਗ ਦੇ ਵਿੱਚ। ਤੇ ਅਸੀਂ ਹੁਣ ਮਹਾਰਾਜ ਆਗਿਆ ਦੇਣ ਤੇ ਬਲ ਬਖਸ਼ਣ ਵੀ ਪੰਜਾਬ ਦੇ ਵਿੱਚੋਂ ਲੱਚਰਤਾ ਦੇ ਮੁੱਢ ਦੇ ਵਿੱਚ ਕੁਹਾੜੀ ਥੋੜ੍ਹੇ ਕੁ ਸਮੇਂ ਦੇ ਵਿੱਚ ਮਾਰ ਦਿਆਂਗੇ, ਵੀ ਉਹ ਦਰਖਤ ਤਾਂ ਅਸੀਂ ਸਿੱਟ ਦਾਂਗੇ, ਉਦੂੰ ਗਾਂਹ ਤੁਹਾਡਾ ਕੰਮ ਆ। ਮੈਂ ਚਾਹੁੰਦਾ ਵੀ ਮੈਨੂੰ ਨਹੀਂ ਲੱਗਦਾ ਮੁੜ ਕੇ ਲੱਚਰਤਾ ਪੰਜਾਬ ਦੇ ਵਿੱਚ ਕਾਇਮ ਹੋਊਗੀ। ਹੁਣ ਇਸ ਮੀਡੀਆ ਰਾਹੀਂ ਪੰਜਾਬ ਦੇ ਮੁੱਦੇ, ਪੰਥਕ ਮੁੱਦੇ ਬਹੁਤ ਨੇ, ਬਹੁਤੀਆਂ ਵਿਚਾਰਾਂ ਨਹੀਂ ਕਰਨੀਆਂ, ਬਹੁਤੇ ਬਚਨ ਨਹੀਂ ਦੇਣੇ ਕਿਸੇ ਨੂੰ। ਖਾਲਸਾ ਬਚਨ ਦਾ ਬਲੀ ਹੁੰਦਾਗਾ ਵੀ ਓਨਾ ਕੁ ਕਹਵੇ ਜਿੰਨਾ ਕੁ ਪੂਰਿਆ ਜਾਵੇ। ਜ਼ਿੰਦਗੀ ਰਹੀ ਤੇ ਆਪਦੀ ਇਸ ਜ਼ਿੰਦਗੀ ਦੇ ਵਿੱਚ ਲੱਚਰਤਾ ਦਾ ਮੁੱਢ ਪੱਟ ਦਿਆਂਗੇ। ਸਾਡੇ ਰਾਹ ਦੇ ਵਿੱਚ ਚਾਹੇ ਇਸ ਲੱਚਰਤਾ ਨੂੰ ਰੋਕਦੇ ਸਮੇਂ ਸਾਡੇ ਰਾਹ ਦੇ ਵਿੱਚ ਨੌਜਵਾਨ ਮੁੰਡਿਆਂ ਨੇ ਆਉਣਾ, ਨੌਜਵਾਨ ਕੁੜੀਆਂ ਨੇ ਆਉਣਾ, ਵਿਆਹੇ ਵਰੇ ਕਪਲ ਨੇ ਆਉਣਾ। ਉਹ ਇਸ ਸਪੀਚ ਤੋਂ ਬਾਅਦ ਹਟ ਜਾਣ, ਵਧੀਆ ਗੱਲ ਆ, ਤੇ ਨਹੀਂ ਫਿਰ ਮੈਂ ਤਾਂ ਇਹ ਕਹੂੰਗਾ ਵੀ ਮੈਂ ਤਾਂ ਅੱਗੇ ਸਮਝਾਇਆ ਸੀ ਭਾਈ, ਹੁਣ ਇਹਨਾਂ ਦੀ ਮਰਜ਼ੀ, ਲੱਗਦਾ ਇਹਨਾਂ ਨੇ ਹੁਣ ਦੂਜੇ ਲੋਟ ਹੀ ਹਟਣਾ ਵਾ। ਅਸੀਂ ਇੱਕ ਰਾਹ ਹੋਰ ਚੁਣਿਆ ਹੋਇਆ, ਉਹ ਅਸੀਂ ਅਪਣਾਵਾਂਗੇ। ਵੀ ਅਸੀਂ ਮਹੀਨਾ ਕੁ ਪਹਿਲਾਂ ਗੱਲਬਾਤ ਇੰਟਰਨੈਟ ਤੇ ਕੀਤੀ ਸੀ ਵੀ ਜਿੰਨੇ ਪੰਜਾਬ ਦੇ ਵਿੱਚ ਚੈਨਲ ਤੇ ਪੇਜ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਜੋ ਪੰਜਾਬ ਦੇ ਵਿੱਚੋਂ ਐਕਟਿਵ ਨੇ, ਪੰਜਾਬ ਦੇ ਮੁੰਡੇ ਕੁੜੀਆਂ ਨੇ, ਉਹ ਚਾਹੇ ਪੰਜਾਬ 'ਚ ਨੇ, ਪੰਜਾਬ ਤੋਂ ਬਾਹਰ ਨੇ, ਚਾਹੇ ਇੰਡੀਆ ਤੋਂ ਬਾਹਰ ਨੇ, ਉਹਨਾਂ ਦਾ ਸਾਰਾ ਬਾਇਓਡਾਟਾ ਚਾਹੀਦਾ, ਉਹ ਅਸੀਂ ਇਕੱਠਾ ਕਰ ਲਿਆ ਸੀ। ਉਹਦੇ ਤੇ ਐਕਸ਼ਨ ਲੈਂਦੇ ਲੈਂਦੇ ਅਸੀਂ ਇੱਧਰ ਐਕਸ਼ਨ ਕਰ ਬੈਠੇ। ਉਹ ਗੱਲਬਾਤ ਹੈ ਜੋ ਡਾਟਾ ਸਾਰਾ ਅਸੀਂ ਗੌਰਮੈਂਟ ਨੂੰ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ। ਆਹ ਪ੍ਰੋਬਲਮ ਆ ਪੰਜਾਬ ਦੇ ਵਿੱਚ, ਆਹ ਲੋਕਾਂ ਵੱਲੋਂ ਕ੍ਰੀਏਟ ਕੀਤੀ ਜਾ ਰਹੀ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਜੇ ਗੌਰਮੈਂਟ ਪ੍ਰਸ਼ਾਸਨ ਉਹਨਾਂ ਦੇ ਇੰਟਰਨੈਟ ਪੇਜਾਂ ਨੂੰ ਬੰਦ ਕਰਕੇ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਅੱਗੇ ਤੋਂ ਬਲਾਤਕਾਰ ਹੋਣ ਬਾਰੇ ਜੋ ਘਟਨਾ ਵਾਪਰਦੀਆਂ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਉਹਨਾਂ ਨੂੰ ਵਾਰਨਿੰਗ ਦੇਣਗੇ ਤੇ ਸਹੀ ਆ, ਆਪਾਂ ਕੋਈ ਹੋਰ ਰਾਹ ਅਪਣਾ ਲਾਂਗੇ, ਤੇ ਨਹੀਂ ਫਿਰ ਕੋਈ ਨਾ, ਜਿਹੜਾ ਸਾਡੇ ਰਾਹ ਦੇ ਵਿੱਚ ਆਊਗਾ ਉਹ ਫਿਰ ਸਾਨੂੰ ਪਤਾ ਕਿਵੇਂ ਠੀਕ ਕਰਨਾ ਵਾ।